ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ ਦੋਸਤੋ Kamalu dairy farm ਤੇ। ਦੋਸਤੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਨਾ, ਇਹ ਪਿੰਡ ਇੱਟਾਂ ਵਾਲੀ, ਇਸ ਪਿੰਡ ਨੂੰ ਤਹਿਸੀਲ ਤੇ ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਹੈ। ਤੇ ਨੇੜੇ ਜੇ ਆਪਾਂ ਇਹਦੇ ਪਿੰਡਾਂ ਦੀ ਗੱਲ ਕਰ ਲਈਏ ਨਾ, ਫਿਰੋਜ਼ ਸ਼ਾਹ ਜਿਹਨੂੰ ਫੇਰੂ ਸ਼ਹਿਰ ਵੀ ਕਹਿੰਦੇ, ਉਹ ਪਿੰਡ ਬਿਲਕੁਲ ਇਹਦੇ ਨਾਲ ਰਹਿ ਜਾਂਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਤਾਜ਼ੀ ਸੂਈ ਪਹਿਲਾ ਪਲੂਣ ਵੱਛੀ ਦਿਖਾਉਣੀ ਹੈਗੀ। ਡਿਟੇਲ ਇਹਦੀ ਤੁਹਾਨੂੰ ਸਾਰੀ ਮੈਂ ਦੱਸੂਗਾ, ਕਿਉਂਕਿ ਆਪਾਂ ਨੂੰ ਵੀਡੀਓ ਬਾਈ ਨੇ ਬਣਾ ਕੇ ਸੈਂਡ ਕੀਤੀ ਹੈ। ਜਿਹੜੇ ਵੀ ਵੀਰ ਨੂੰ ਦੋਸਤੋ ਚੰਗੀ ਲੱਗੀ, ਨੰਬਰ ਇਸ ਵੀਰ ਦਾ ਮਾਲਕ ਭਰਾ ਦਾ ਸਕਰੀਨ ਤੇ ਚੱਲਦਾ ਰਹਿਣਾ, ਤੁਸੀਂ ਕੰਟੈਕਟ ਕਰ ਲਿਓ। ਜਾਣਕਾਰੀ ਦੋਸਤੋ ਤੁਹਾਨੂੰ ਮੈਂ ਦੱਸ ਦਿੰਦਾ, ਇਹ ਪਹਿਲਾ ਸੂਆ ਵੱਛੀ ਸੂਈ ਹੈ, ਅੱਜ ਇਹ ਸੂਈ ਹੈ ਦੋਸਤੋ। ਆਹ ਹਵਾਨਾ ਤੁਸੀਂ ਮਗਰੋਂ ਦੇਖ ਲਓ ਤੇ ਪੰਜ ਛੇ ਕਿਲੋ ਬੌਲਾ ਇਹਦਾ ਹੁਣ ਚੋਤ ਆਏ ਤੋਂ ਪਹਿਲਾਂ, ਤੇ ਮਗਰ ਇਹਨੇ ਵੱਛੀ ਨੂੰ ਹੀ ਜਨਮ ਦਿੱਤਾ ਹੈ। ਮੂੰਹੋਂ ਇਹ ਬੈੜ ਦੋ ਦੰਦ ਹੈਗੀ। ਆ ਦੂਜੀ ਸਾਈਡ ਤੋਂ ਵੀ ਤੁਸੀਂ ਥਣ ਦੇਖ ਲਓ ਬੈੜ ਦੇ। ਕੱਦ ਕਾਠ ਦੋਸਤੋ ਇਹਦਾ ਦਰਮਿਆਨਾ ਹੈ, ਛੋਟੇ ਕੱਦਾਂ 'ਚ ਨਹੀਂ ਆਉਂਦੀ ਵੈਸੇ ਇਹ, ਉਹ ਦਰਮਿਆਨਾ ਕੱਦ ਕਾਠ ਆਪਾਂ ਇਹਨੂੰ ਕਹਿ ਸਕਦੇ ਹੈਗੇ। ਪ੍ਰਿੰਟ ਵਾਈਜ਼ ਬੈੜ ਬਹੁਤ ਚੰਗੀ ਹੈ, ਬੋਦੀ ਵਾਲੀ ਬੈੜ ਹੈਗੀ। ਤਾਜ਼ੀ ਅੱਜ ਸੁਬਾਹ ਹੀ ਸੂਈ ਹੈ। ਜੇਰ ਇਹਦੀ ਪ੍ਰੋਪਰ ਪੈ ਗਈ ਤੇ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਜੇਰ ਇਹਦੀ ਦਿਖਾ ਦਾਂਗੇ, ਕਿਉਂਕਿ ਜਿਹੜੇ ਵੀਰ ਨੂੰ ਇਹ ਚੰਗੀ ਲੱਗੀ ਦੋਸਤੋ, ਉਹ ਨੰਬਰ ਵੀਰ ਦਾ ਸਕਰੀਨ ਤੇ ਹੈ, ਤੁਸੀਂ ਤਸੱਲੀ ਕਰ ਲਿਓ ਆਪਦੀ, ਕਿਉਂਕਿ ਹੱਕ ਬਣਦਾ ਤੁਹਾਡਾ ਤਸੱਲੀ ਕਰਨ ਦਾ। ਤੁਸੀਂ ਪੈਸੇ ਲਾਉਣੇ ਹੋ, ਪੈਸੇ ਲਾਉਣ ਵਾਲੀ ਧਿਰ ਹੋ ਦੋਸਤੋ। ਤੋਰ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਆ ਵੀਰ ਤੋਰ ਕੇ ਤੁਹਾਨੂੰ ਦਿਖਾਈ ਜਾਂਦਾ। ਚੰਗੀ ਭੈੜ ਆ, ਥਣ ਚੰਗਾ ਲੱਗਿਆ। ਜਿਹੜੇ ਹਿਸਾਬ ਨਾਲ ਪਹਿਲਣ ਬੈੜ ਸੂਈ ਹੈ, ਥਣ ਇਹਨੇ ਬਹੁਤ ਚੰਗਾ ਕੱਢਿਆ, ਹੱਥੀਂ ਚਵਾਈ ਵਾਲਾ ਥਣ ਹੈ ਬੈੜ ਦਾ, ਹਵਾਨਾ ਵੀ ਚੰਗਾ ਭਰਿਆ। ਉਮੀਦ ਹੈ ਅਠਾਰਾਂ ਵੀਹ ਕਿਲੋ ਦੁੱਧ ਇਹਨੇ ਆਰਾਮ ਨਾਲ ਦੇ ਦੇਣਾ ਹੈਗਾ। ਆਹ ਸਾਈਡ ਤੋਂ ਦੇਖ ਲਓ ਤੁਸੀਂ ਹਵਾਨਾ, ਥਣ ਦੇਖੋ, ਬਹੁਤ ਸੋਹਣੇ ਥਣ ਕੱਢਿਆ ਵੱਛੀ ਨੇ। ਬਾਕੀ ਚੰਗੀ ਸੇਵਾ ਵਾਲੇ ਘਰੇ ਬਾਗੀ ਤਾਂ ਹੋ ਸਕਦਾ ਦੁੱਧ ਇਦੂੰ ਵੀ ਚੰਗਾ ਦੇ ਦੇ। ਤੇ ਮੁੱਲ ਦੋਸਤੋ ਇਸ ਵੱਛੀ ਦਾ ਨਾ ਤਰੇਹਠ ਹਜ਼ਾਰ ਰੁਪਈਆ ਰੱਖਿਆ ਬਾਈ ਨੇ, ਬਿਲਕੁਲ ਜਾਇਜ਼ ਮੁੱਲ ਹੈ। ਆਪਾਂ ਜੇ ਕਹਿ ਦਈਏ ਕਿ ਤਰੇਹਠ ਹਜ਼ਾਰ ਦੋਸਤੋ ਮੁੱਲ ਹੈ ਵੱਛੀ ਦਾ। ਜਿਹੜੇ ਭਰਾ ਨੂੰ ਚੰਗੀ ਲੱਗੀ, ਨੰਬਰ ਸਕਰੀਨ ਤੇ ਆ, ਤੁਸੀਂ ਕੰਟੈਕਟ ਕਰ ਲਓ। ਪਿੰਡ ਇੱਟਾਂ ਵਾਲੀ ਹੈ ਬਾਈ ਦਾ, ਤਹਿਸੀਲ ਤੇ ਜ਼ਿਲ੍ਹਾ ਇਹਨੂੰ ਫਿਰੋਜ਼ਪੁਰ ਪੈਂਦਾ। ਸੋਹਣੀ ਵੱਛੀ ਆ, ਦੁਬਾਰੇ ਵੀ ਤੁਹਾਨੂੰ ਤੋਰ ਕੇ ਦਿਖਾਤੀ, ਬੋਦੀ ਵਾਲੀ ਵੱਛੀ ਆ, ਪ੍ਰਿੰਟ ਬਹੁਤ ਚੰਗਾ ਵੱਛੀ ਦਾ, ਹਵਾਨੇ ਵਾਲੇ ਪਾਸਾ ਥਣ ਬਹੁਤ ਚੰਗੇ ਆ। ਪਹਿਲਣ ਵੱਛੀ ਦੇ ਹਿਸਾਬ ਨਾਲ ਬਹੁਤ ਚੰਗੇ ਥਣ ਕੱਢੇ ਆ ਬੈੜ ਨੇ। ਹਵਾਨਾ ਤੁਸੀਂ ਸਮਾਰ ਕੇ ਦੇਖ ਲਓ ਮਗਰੋਂ। ਤੇ ਵੱਛੀ ਉਹ ਸਾਹਮਣੇ ਬੈਠੀ ਹੈ ਤੇ ਜਿਹਨੂੰ ਬੱਚੀ ਜਿਹੜੀ ਵੱਛੀ ਨੂੰ ਇਹਨੇ ਜਨਮ ਦਿੱਤਾ ਹੈ, ਆਹ ਇਹਦੇ ਮਗਰ ਵੱਛੀ ਆ ਦੋਸਤੋ, ਤਾਜ਼ੀ ਸੂਈ ਹੈਗੀ। ਵੀਹ ਕਿਲੋ ਦੁੱਧ ਅੰਦਾਜ਼ਾ ਵੀ ਆਰਾਮ ਨਾਲ ਇਹਨੇ ਦੇ ਦੇਣਾ ਵੱਛੀ ਨੇ। ਜਿਹੜੇ ਹਿਸਾਬ ਤੇ ਢਾਂਚਾ ਪਹਿਲਾਂ ਵੱਛੀ ਨੇ ਤਿਆਰ ਕੀਤਾ ਹੈਗਾ, ਕੋਈ ਵੀਹ ਲੀਟਰ ਦੁੱਧ ਕੋਈ ਬਾਹਲਾ ਨਹੀਂ ਹੁੰਦਾ ਐਚ ਐਫ ਗਾਵਾਂ ਨੂੰ। ਆਹ ਦੇਖੋ ਹਵਾਨਾ ਦੇਖ ਲਓ, ਥਣ ਦੇਖ ਲਓ ਤੁਸੀਂ, ਸੀਲ ਸਾਊ ਪੂਰੀ ਆ ਬਾਈ, ਤੁਹਾਨੂੰ ਥਣਾਂ ਤੇ ਹੱਥ ਮਾਰ ਕੇ ਵੀ ਦਿਖਾਈ ਜਾਂਦਾ ਹੈਗਾ।
ਸੋ ਥਣ ਸੋਹਣਾ ਲੱਗਿਆ, ਇੱਕੋ ਜਿਹਾ, ਇੱਕੋ ਜਿਹੇ ਗੈਪ ਤੇ ਲੱਗਿਆ ਵੱਛੀ ਦਾ ਥਣ। ਤੇ ਬਾਕੀ ਤੁਹਾਨੂੰ ਆਪਾਂ ਇਹਦੀ ਜੇਰ ਦਿਖਾ ਦਿੰਦੇ ਹਾਂ। ਦੋਸਤੋ, ਜੇਰ ਪਈ ਹੈ ਵਹਿੜ ਦੀ, ਪ੍ਰੋਪਰ ਜੇਰ ਪੈ ਗਈ ਵੱਛੀ ਦੀ। ਸੋ ਧੰਨਵਾਦ ਦੋਸਤੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।